ਬਹੁਤ ਦੁੱਖ ਦੀ ਗੱਲ ਹੈ ਕਿ ਪੰਜਾਬੀ ਦੇ ਸਾਡੇ ਉੱਘੇ ਗਾਇਕ, ਰਾਜ ਗਾਇਕ, ਸਾਬਕਾ ਮੈਂਬਰ ਪਾਰਲੀਮੈਂਟ ਔਰ ਮੇਰੇ ਬਹੁਤ ਪਿਆਰੇ ਸਾਥੀ ਹੰਸਰਾਜ ਹੰਸ ਜੀ ਦੇ ਜੀਵਨ ਸਾਥੀ ਸਤਿਕਾਰਯੋਗ ਭੈਣ ਜੀ ਰੇਸ਼ਮ ਕੌਰ ਜੀ ਅਕਾਲ ਚਲਾਣਾ ਕਰ ਗਏ। ਔਰ ਮੈਂ ਸਮਝਦਾ ਕਿ ਸਾਰੇ ਹੀ ਹੰਸ ਪਰਿਵਾਰ ਵਾਸਤੇ ਬਹੁਤ ਵੱਡਾ ਸਦਮਾ, ਬੜਾ ਅਕਹਿ ਤੇ ਅਸਹਿ ਵਿਛੋੜਾ। ਉਮਰ ਦੇ ਇਸ ਪੜਾਅ ਤੇ ਜੀਵਨ ਸਾਥੀ ਦਾ ਚਲੇ ਜਾਣਾ ਔਰ ਉਸ ਨੇਕ ਰੂਹ ਦਾ ਚਲੇ ਜਾਣਾ ਜਿਹਦਾ ਹੰਸ ਭਾਜੀ ਦੇ ਜੀਵਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਬੜੀ ਵੱਡੀ ਤਪੱਸਿਆ, ਬੜੀ ਵੱਡੀ ਘਾਲਣਾ। ਔਰ ਇਸ ਉਮਰ ਦੇ ਵਿੱਚ ਬੱਚਿਆਂ ਦੇ ਸਿਰ ਤੋਂ ਮਾਂ ਦਾ ਚਲੇ ਜਾਣਾ, ਇਹ ਸਾਰੇ ਹੀ ਜਿਹੜੇ ਵਿਛੋੜੇ ਆ ਬਹੁਤ ਵੱਡੇ ਸਦਮੇ, ਪਰ ਉਸ ਮਾਲਕ ਦੇ ਹੁਕਮ ਦੇ ਵਿੱਚ ਹੈ। ਸੋ ਮੇਰੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਪਰਮਾਤਮਾ ਸਾਰੇ ਹੰਸ ਪਰਿਵਾਰ ਨੂੰ ਹੌਸਲਾ ਦੇਵੇ ਔਰ ਸਾਡੇ ਭੈਣ ਜੀ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਬਹੁਤ ਵੱਡਾ ਦੁੱਖ ਹੈ।
ਉੱਥੇ ਇਹਨਾਂ ਨੇ ਆਖਰੀ ਸਾਹ ਲਈ ਜੀ।
ਜੀ। ਤੇ ਕੋਈ ਬਿਮਾਰ ਸੀ ਕੋਈ?
ਬਿਮਾਰ ਪਹਿਲਾਂ ਤਾਂ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਸੀ, ਬਾਅਦ 'ਚ ਅਟੈਕ ਵੀ ਆਈ ਹੈ ਹਾਰਟ 'ਤੇ, ਔਰ ਡਾਕਟਰ ਨੇ ਬਹੁਤ ਕੇਅਰ ਕੀਤੀ। ਸਾਰੇ ਬੇਟੇ ਦੋਨੇ ਉੱਥੇ ਸੀ, ਉਹ ਭਾਜੀ ਉੱਥੇ ਸਾਰੇ ਸੀਗੇ, ਲੇਕਿਨ ਜੋ ਉਸ ਮਾਲਕ ਨੂੰ ਮਨਜ਼ੂਰ।
ਜੀ। ਕਿੰਨੇ ਵਜੇ ਦਾ ਅੰਤਿਮ ਸੰਸਕਾਰ ਦਾ ਟਾਈਮ?
ਕੱਲ੍ਹ ਸਵੇਰੇ ਗਿਆਰਾਂ ਵਜੇ ਦਾ ਜਿਹੜਾ ਅੰਤਿਮ ਸੰਸਕਾਰ ਹੋਊਗਾ ਔਰ ਭਾਈ ਦਾ ਜਿਹੜਾ ਪਿੰਡ ਆ ਸਫੀਪੁਰ ਪਿੰਡ ਪਿਛਲਾ, ਇੱਥੋਂ ਪੰਜ ਛੇ ਕਿਲੋਮੀਟਰ ਦੂਰ ਆ, ਉੱਥੇ ਕੀਤਾ ਜਾਊਗਾ ਜੀ ਸਵੇਰੇ ਗਿਆਰਾਂ ਵਜੇ।
ਕਦੋਂ ਤੋਂ ਦਾਖਲ ਸੀਗੇ ਹਸਪੀਟਲ 'ਚ?
ਹਾਂਜੀ, ਪਿਛਲੇ ਪੰਜ ਕੁ ਦਿਨ ਤੋਂ ਸੀ।
ਕਦੋਂ ਤੋਂ ਦਾਖਲ ਸੀ?
ਬਹੁਤ ਦੁੱਖ ਦੀ ਗੱਲ ਹੈ ਕਿ ਪੰਜਾਬੀ ਦੇ ਸਾਡੇ ਉੱਘੇ ਗਾਇਕ, ਰਾਜ ਗਾਇਕ, ਸਾਬਕਾ ਮੈਂਬਰ ਪਾਰਲੀਮੈਂਟ ਔਰ ਮੇਰੇ ਬਹੁਤ ਪਿਆਰੇ ਸਾਥੀ ਹੰਸਰਾਜ ਹੰਸ ਜੀ ਦੇ ਜੀਵਨ ਸਾਥੀ ਸਤਿਕਾਰਯੋਗ ਭੈਣ ਜੀ ਰੇਸ਼ਮ ਕੌਰ ਜੀ ਅਕਾਲ ਚਲਾਣਾ ਕਰ ਗਏ। ਔਰ ਮੈਂ ਸਮਝਦਾ ਕਿ ਸਾਰੇ ਹੀ ਹੰਸ ਪਰਿਵਾਰ ਵਾਸਤੇ ਬਹੁਤ ਵੱਡਾ ਸਦਮਾ, ਬੜਾ ਅਕਹਿ ਤੇ ਅਸਹਿ ਵਿਛੋੜਾ। ਉਮਰ ਦੇ ਇਸ ਪੜਾਅ ਤੇ ਜੀਵਨ ਸਾਥੀ ਦਾ ਚਲੇ ਜਾਣਾ ਔਰ ਉਸ ਨੇਕ ਰੂਹ ਦਾ ਚਲੇ ਜਾਣਾ ਜਿਹਦਾ ਹੰਸ ਭਾਜੀ ਦੇ ਜੀਵਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਬੜੀ ਵੱਡੀ ਤਪੱਸਿਆ, ਬੜੀ ਵੱਡੀ ਘਾਲਣਾ। ਔਰ ਇਸ ਉਮਰ ਦੇ ਵਿੱਚ ਬੱਚਿਆਂ ਦੇ ਸਿਰ ਤੋਂ ਮਾਂ ਦਾ ਚਲੇ ਜਾਣਾ, ਇਹ ਸਾਰੇ ਹੀ ਜਿਹੜੇ ਵਿਛੋੜੇ ਆ ਬਹੁਤ ਵੱਡੇ ਸਦਮੇ, ਪਰ ਉਸ ਮਾਲਕ ਦੇ ਹੁਕਮ ਦੇ ਵਿੱਚ ਹੈ। ਸੋ ਮੇਰੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਪਰਮਾਤਮਾ ਸਾਰੇ ਹੰਸ ਪਰਿਵਾਰ ਨੂੰ ਹੌਸਲਾ ਦੇਵੇ ਔਰ ਸਾਡੇ ਭੈਣ ਜੀ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਬਹੁਤ ਵੱਡਾ ਦੁੱਖ ਹੈ।
ਉੱਥੇ ਇਹਨਾਂ ਨੇ ਆਖਰੀ ਸਾਹ ਲਈ ਜੀ।
ਜੀ। ਤੇ ਕੋਈ ਬਿਮਾਰ ਸੀ ਕੋਈ?
ਬਿਮਾਰ ਪਹਿਲਾਂ ਤਾਂ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਸੀ, ਬਾਅਦ 'ਚ ਅਟੈਕ ਵੀ ਆਈ ਹੈ ਹਾਰਟ 'ਤੇ, ਔਰ ਡਾਕਟਰ ਨੇ ਬਹੁਤ ਕੇਅਰ ਕੀਤੀ। ਸਾਰੇ ਬੇਟੇ ਦੋਨੇ ਇੱਥੇ ਸੀ, ਉਹ ਭਾਜੀ ਇੱਥੇ ਸਾਰੇ ਸੀਗੇ।
ਜੀ।
ਲੇਕਿਨ ਜੋ ਉਸ ਮਾਲਕ ਨੂੰ ਮਨਜ਼ੂਰ।
ਕਿੰਨੇ ਵਜੇ ਦਾ ਅੰਤਿਮ ਸੰਸਕਾਰ ਦਾ ਟਾਈਮ ਰੱਖਿਆ?
ਕੱਲ੍ਹ ਸਵੇਰੇ ਗਿਆਰਾਂ ਵਜੇ ਦਾ ਜਿਹੜਾ ਅੰਤਿਮ ਸੰਸਕਾਰ ਹੋਊਗਾ ਔਰ ਭਾਜੀ ਦਾ ਜਿਹੜਾ ਪਿੰਡ ਆ ਸਫੀਪੁਰ ਪਿੰਡ ਪਿਛਲਾ, ਇੱਥੋਂ ਪੰਜ ਛੇ ਕਿਲੋਮੀਟਰ ਦੂਰ ਆ, ਉੱਥੇ ਕੀਤਾ ਜਾਊਗਾ ਸਵੇਰੇ ਗਿਆਰਾਂ ਵਜੇ।
ਕਦੋਂ ਤੋਂ ਦਾਖਲ ਸੀਗੇ ਹਸਪੀਟਲ 'ਚ?
ਹਾਂਜੀ, ਪਿਛਲੇ ਪੰਜ ਕੁ ਦਿਨ ਤੋਂ ਸੀ।
ਕਦੋਂ ਤੋਂ ਦਾਖਲ ਸੀ?